ਵਾਹਿਗੁਰੂ ਸਾਹਿਬ ਜੀਓ। ਪੋਖਿ ਤੁਖਾਰੁ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਪੋਖਿ ਤੁਖਾਰੁ ਨਾ ਵਿਆਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ 12 ਮਹੀਨਿਆਂ ਦਾ ਪਾਵਨ ਉਪਦੇਸ਼ ਜੋ ਬਖਸ਼ਿਸ਼ ਕਰ ਰਹੇ ਹਨ, ਉਹਨਾਂ 12 ਮਹੀਨਿਆਂ ਦੇ ਵਿੱਚੋਂ ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ, ਜਿਹਨੂੰ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਪੋਖ ਲਿਖ ਕਰਕੇ ਲੋਕਾਈ ਨੂੰ ਉਪਦੇਸ਼ ਦਿੱਤਾ ਹੈ। ਇਹ ਪੋਹ ਦਾ ਮਹੀਨਾ ਸਿਆਲ ਦਾ ਦੂਜਾ ਮਹੀਨਾ ਹੈ, ਭਾਵ ਕਿ ਠੰਡ ਦਾ ਦੂਜਾ ਮਹੀਨਾ ਹੈ, ਜਿਹਦੇ ਵਿੱਚ ਬੜੀ ਠੰਡ ਪੈਂਦੀ ਏ, ਬਹੁਤ ਜ਼ਿਆਦਾ ਕੱਕਰ ਪੈਂਦਾ ਏ, ਪਾਲਾ ਹੁੰਦਾ ਏ। ਇਹ ਸੁਖਦਾਈ ਵੀ ਹੈ, ਜ਼ਿਆਦਾ ਦੁਖਦਾਈ ਹੈ। ਇਹ ਉਹੀ ਮਹੀਨਾ ਏ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਬੜਾ ਅਹਿਮ ਮਹੀਨਾ ਹੈ, ਬੜਾ ਇਤਿਹਾਸਕ ਮਹੀਨਾ ਹੈ। ਇਸੇ ਪੋਹ ਦੇ ਮਹੀਨੇ ਦੇ ਵਿੱਚ ਧੰਨ guru gobind singh ਸਾਹਿਬ ਜੀ ਮਹਾਰਾਜ ਸਮੇਤ ਪਰਿਵਾਰ ਦੇ ਸਿੰਘਾਂ ਦੇ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਦੇ ਨੇ ਤੇ ਇਸੇ ਮਹੀਨੇ ਦੇ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਸਮੇਤ ਮਾਤਾ ਗੁਜਰ ਕੌਰ ਜੀ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਹੋਰ ਅਨੇਕਾਂ ਸੂਰਬੀਰ ਗੁਰੂ ਕੇ ਪਿਆਰੇ ਸਿੰਘ ਸ਼ਹੀਦ ਹੁੰਦੇ ਨੇ। ਚਮਕੌਰ ਦਾ ਯੁੱਧ ਹੁੰਦਾ ਏ ਤੇ ਸਰਹੰਦ ਦਾ ਸਾਕਾ ਵਾਪਰਦਾ ਏ। ਇਸ ਮਹੀਨੇ ਦੇ ਵਿੱਚ ਜਿੰਨਾ ਜੰਗ ਯੁੱਧ ਤੇ ਕਿੰਨਾ ਕਤਲੇਆਮ, ਜਿੰਨੀਆਂ ਜੰਗਾਂ ਬਹੁ ਗਿਣਤੀ ਦੇ ਵਿੱਚ ਸਿੱਖਾਂ ਦਾ ਨੁਕਸਾਨ ਹੋਇਆ ਦੁਨੀਆ ਦੀ ਨਿਗਾਹ ਦੇ ਵਿੱਚ, ਜੇ ਇੰਨਾ ਜ਼ਿਆਦਾ ਨੁਕਸਾਨ ਕਿਸੇ ਹੋਰ ਦਾ ਹੋਇਆ ਹੁੰਦਾ ਤੇ ਕਦੇ ਵੀ ਕੌਮਾਂ ਦੇਸ਼ ਉਹ ਉੱਠਦੇ ਨਹੀਂ ਦੁਬਾਰਾ। ਪਰ ਦਸਵੇਂ ਪਾਤਸ਼ਾਹ ਦਾ ਇਹ ਖਾਲਸਾ ਧੰਨ guru gobind singh ਸਾਹਿਬ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦਾ ਸਾਜਿਆ ਹੋਇਆ ਇਹ ਪੰਥ, ਦਸਵੇਂ ਪਾਤਸ਼ਾਹ ਦਾ ਸਾਜਿਆ ਹੋਇਆ ਖਾਲਸਾ ਪੰਥ, ਇਹ ਮੁੱਕਿਆ ਨਹੀਂ, ਇਹ ਅਮਰ ਹੈ। ਇਹ ਫਿਰ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਉੱਠਿਆ ਏ। ਨਹੀਂ ਤਾਂ ਬੜੇ ਬੜੇ ਦੇਸ਼ ਤੇ ਕੌਮਾਂ ਤਬਾਹ ਹੋ ਜਾਂਦੀਆਂ ਨੇ, ਏਡੇ ਵੱਡੇ ਘੱਲੂਘਾਰੇ ਜਿੰਨਾ ਵਾਪਰੇ ਹੋਣ।
ਸੋ ਕਹਿਣ ਦਾ ਭਾਵ ਹੈ ਕਿ ਇਹ ਮਹੀਨਾ ਜਿੱਥੇ ਅੱਜ ਸੰਗਰਾਂਦ ਦਾ ਮਹੀਨਾ ਹੈ, ਆਰੰਭ ਹੋਇਆ ਹੈ ਇਹ ਮਹੀਨਾ ਪੋਹ ਦਾ, ਇਹ ਸਾਨੂੰ ਹਮੇਸ਼ਾ ਯਾਦ ਦਿਵਾਉਂਦਾ ਹੈ ਕਿ ਭਾਈ ਇਸ ਮਹੀਨੇ ਵਿੱਚ ਗੁਰੂ ਕੇ ਖਾਲਸੇ, ਗੁਰੂ ਕਾ ਪਰਿਵਾਰ ਬੜੀ ਭਾਰੀ ਗਿਣਤੀ ਵਿੱਚ ਸ਼ਹੀਦ ਹੋਇਆ ਹੈ। ਬੜਾ ਵੱਡਾ ਸਾਕਾ ਵਾਪਰਿਆ ਹੈ, ਬੜਾ ਭਿਆਨਕ ਦੁਨੀਆ ਦਾ ਸਭ ਤੋਂ ਵੱਡਾ ਯੁੱਧ ਜਿਹੜਾ ਹੈ ਸ੍ਰੀ ਚਮਕੌਰ ਸਾਹਿਬ ਦਾ ਯੁੱਧ ਇਸ ਪੋਹ ਦੇ ਮਹੀਨੇ ਵਿੱਚ ਹੋਇਆ ਸੀ। ਇਹ ਪੋਹ ਦੇ ਮਹੀਨੇ ਨੂੰ ਤੇ ਇੱਕ ਕੱਤਕ ਦੇ ਮਹੀਨੇ ਨੂੰ ਜਿਹੜੇ ਬ੍ਰਾਹਮਣ ਲੋਕ ਨੇ, ਪੰਡਿਤ ਲੋਕ ਸਨ, ਪਿਛਲੇ ਸਮੇਂ ਦੇ ਵਿੱਚ ਬੜੇ ਕਰਮਕਾਂਡੀ ਸੁਭਾਅ ਦੇ ਵਿੱਚ ਲੋਕਾਂ ਨੂੰ ਭਰਮ ਦੇ ਵਿੱਚ ਪਾ ਦੇਣਾ ਤੇ ਇਹ ਮੰਨਿਆ ਜਾਂਦਾ ਸੀ ਵੀ ਇਹ 2 ਮਹੀਨੇ, ਇੱਕ ਕੱਤਕ ਦਾ ਮਹੀਨਾ ਤੇ ਇੱਕ ਪੋਹ ਦਾ ਮਹੀਨਾ ਜਿਹੜਾ ਹੈ, ਇਹ ਮਾੜੇ ਹਨ, ਇਹ ਚੰਗੇ ਨਹੀਂ ਹਨ। ਇਹਦੇ ਵਿੱਚ ਜਿਹੜਾ ਬੱਚਾ ਜਨਮ ਲਵੇ ਉਹਨੂੰ ਲੋਕੀ ਚੰਗਾ ਨਹੀਂ ਸਨ ਸਮਝਦੇ, ਮੰਦਭਾਗਾ ਸਮਝਦੇ ਸਨ ਵੀ ਇਹ ਮਾੜੇ ਕਰਮਾਂ ਵਾਲਾ ਇਸ ਮਹੀਨੇ ਵਿੱਚ ਇਹ ਪੈਦਾ ਹੋਇਆ ਹੈ। ਤੇ ਲੋਕੀ ਚੰਗੇ ਜਿਹੜੇ ਸਮਾਗਮ ਨੇ ਜਾਂ ਸ਼ੁਭ ਕਾਰਜ ਨੇ, ਵਿਆਹ ਸ਼ਾਦੀ ਦੇ ਪ੍ਰੋਗਰਾਮ ਸਨ, ਇਸ ਮਹੀਨੇ ਦੇ ਵਿੱਚ ਨਹੀਂ ਸਨ ਕਰਦੇ। ਪਰ ਬਲਿਹਾਰ ਜਾਈਏ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ guru gobind singh ਸਾਹਿਬ ਜੀ ਮਹਾਰਾਜ ਦੇ, ਜਿਨ੍ਹਾਂ ਨੇ ਭਰਮ ਤੋੜਨ ਵਾਸਤੇ ਪਹਿਲੀ ਪਾਤਸ਼ਾਹ ਮਹਾਰਾਜ ਨੇ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਕੱਤਕ ਦੇ ਮਹੀਨੇ ਦੇ ਵਿੱਚ ਅਵਤਾਰ ਧਾਰਿਆ। ਕੱਤਕ ਦੀ ਪੂਰਨਮਾਸੀ ਸੁਧੀ ਜਿਹੜੀ ਹੈ ਉਹਦੇ ਵਿੱਚ ਮਹਾਰਾਜ ਨੇ ਅਵਤਾਰ ਧਾਰਿਆ ਹੈ, ਪ੍ਰਕਾਸ਼ ਕੀਤਾ ਹੈ ਆਪਣਾ, ਪ੍ਰਗਟ ਹੋਏ ਨੇ ਤੇ ਇਹ ਦੱਸਿਆ ਵੀ ਇਹ ਮਹੀਨਾ ਮਾੜਾ ਨਹੀਂ, ਸਾਰੇ ਦਿਨ ਚੰਗੇ ਨੇ, ਉਹ ਹਰ ਸਮਾਂ ਚੰਗਾ ਹੈ ਜੇ ਵਾਹਿਗੁਰੂ ਦੀ ਯਾਦ ਵਿੱਚ ਜੁੜਿਆ ਜਾਵੇ। ਵਾਹਿਗੁਰੂ ਦੀ ਯਾਦ ਤੋਂ ਬਿਨਾਂ ਸਾਰੇ ਮਹੀਨੇ ਵੀ, ਸਾਰੇ ਦਿਨ, ਇੱਕ ਇੱਕ ਸਕਿੰਟ, ਇੱਕ ਇੱਕ ਅੱਖ ਝਮਕਣਾ ਵੀ ਤਰਕਾਰ ਹੈ ਤੇ ਬੁਰਾ ਹੈ, ਮੰਦਭਾਗਾ ਹੈ। ਤੇ ਜੇ ਵਾਹਿਗੁਰੂ ਦਾ ਨਾਮ ਹੈ ਤੇ ਸਾਰਾ ਕੁਝ ਹੀ ਚੰਗਾ ਏ, ਸੁਭਾਗਾ ਏ। ਇਸੇ ਭਰਮ ਨੂੰ ਤੋੜਦਿਆਂ ਦਸਵੇਂ ਰੂਪ ਦੇ ਵਿੱਚ, ਦਸਵੇਂ ਜਾਮੇ ਦੇ ਵਿੱਚ ਮਹਾਰਾਜ ਨੇ ਇਸੇ ਪੋਹ ਦੇ ਮਹੀਨੇ ਵਿੱਚ ਅਵਤਾਰ ਧਾਰਿਆ ਹੈ। ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆਉਂਦਾ ਹੈ। ਕਹਿਣ ਦਾ ਭਾਵ ਹੈ ਵੀ ਖਾਲਸਾ ਭਰਮ ਭੇਖ ਤੋਂ ਨਿਆਰਾ ਹੈ। ਸੋ ਇਸ ਕਰਕੇ ਇਹਨਾਂ ਵਿਚਾਰਧਾਰਾ ਨੂੰ ਮਹਾਰਾਜ ਨੇ ਮੰਨਿਆ ਨਹੀਂ ਤੇ ਨਾ ਹੀ ਸਿੱਖ ਨੂੰ ਆਖਿਆ ਵੀ ਇਹਨਾਂ ਦੇ ਉੱਤੇ ਭਰਮ ਕਰਨਾ ਹੈ, ਇਸ ਭਰਮ ਤੋਂ ਉੱਪਰ ਉੱਠਣਾ ਹੈ। ਇਸ ਕਰਕੇ ਮਹਾਰਾਜ ਨੇ ਇਹ ਅਵਤਾਰ ਜਿਹੜੇ ਧਾਰੇ ਹਨ, ਇਹ ਵੀ ਇੱਕ ਕਾਰਨ ਸੀ ਮਹਾਰਾਜ ਦਾ। ਤੇ ਜਿਹੜਾ ਪੋਹ ਦੇ ਮਹੀਨਾ ਸ਼ਹੀਦੀਆਂ ਦਾ ਮਹੀਨਾ ਮੰਨਿਆ ਗਿਆ ਹੈ, ਵੈਸੇ ਗੁਰਸਿੱਖ ਇਸ ਮਹੀਨੇ ਵਿੱਚ ਕੋਈ ਵੀ ਖੁਸ਼ੀ ਦਾ ਸਮਾਗਮ ਨਹੀਂ ਕਰਦੇ, ਵਿਆਹ ਨਹੀਂ ਕਰਦੇ, ਕਿਉਂਕਿ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਨੇ। ਉਹਦੇ ਭਾਵ ਦੇ ਵਿੱਚ, ਬੈਰਾਗ ਦੇ ਵਿੱਚ ਸੋਗ ਤਾਂ ਨਹੀਂ ਕਹਿ ਸਕਦੇ, ਬੈਰਾਗ ਦੇ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ ਬੜੀਆਂ ਸੰਗਤਾਂ ਪ੍ਰੇਮ ਦੇ ਨਾਲ ਗੁਰਬਾਣੀ ਦਾ ਪਾਠ ਕਰਦੀਆਂ ਹਨ, ਕੀਰਤਨ ਕੀਤਾ ਜਾਂਦਾ ਹੈ, ਗੁਰੂ ਕੀ ਸੰਗਤ ਦੇ ਵਾਸਤੇ ਲੰਗਰ ਲਗਾ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ, ਗਰਮ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ, ਕੀਰਤਨ ਦਰਬਾਰ ਕੀਤੇ ਜਾਂਦੇ ਨੇ, ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਹੈ ਤੇ ਬੜੇ ਹਰੇਕ ਤਰ੍ਹਾਂ ਦੇ ਨਾਲ ਗੁਰੂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਹੈ, ਦਸਵੇਂ ਪਾਤਸ਼ਾਹ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜਿੰਨੀਆਂ ਵੀ 6 ਪੋਹ ਤੋਂ ਲੈ ਕੇ 13-14 ਪੋਹ ਤੱਕ ਦੀਆਂ ਜਿੰਨਾ ਇਤਿਹਾਸ ਹੈ, ਇਹ ਸਿੱਖ ਸੰਗਤਾਂ ਸਰਵਣ ਕਰਦੀਆਂ ਹਨ। ਸੋ ਅੱਜ ਦਾ ਪੋਹ ਦਾ ਮਹੀਨਾ ਸੰਗਰਾਂਦ ਦੇ ਦਿਨ ਵਾਲੇ ਦਿਨ ਜੋ ਆਰੰਭ ਹੋਇਆ ਹੈ, ਇਹਦੇ ਵਿੱਚ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੁਰਬਾਣੀ ਵਿਚਾਰ ਨਾਲ ਸਾਨੂੰ ਜੋੜ ਕੇ ਕੀ ਪਾਵਨ ਉਪਦੇਸ਼ ਦੇ ਰਹੇ ਨੇ, ਕਿਵੇਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ, ਕਿਵੇਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਇਆ ਜਾ ਸਕਦਾ ਹੈ, ਇਸ ਮਹੀਨੇ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੀਆਂ ਚੀਜ਼ਾਂ ਦੁੱਖ ਦਿੰਦੀਆਂ ਨੇ ਤੇ ਉਹਨਾਂ ਦੁੱਖਾਂ ਤੋਂ ਕਿਵੇਂ ਬਚਣਾ ਹੈ ਤੇ ਵਾਹਿਗੁਰੂ ਦੇ ਚਰਨਾਂ ਨਾਲ ਕਿਵੇਂ ਜੁੜਿਆ ਜਾ ਸਕਦਾ ਹੈ, ਉਸ ਵਾਹਿਗੁਰੂ ਦੀ ਖੁਸ਼ੀ ਦੇ ਪਾਤਰ ਕਿਵੇਂ ਬਣਿਆ ਜਾ ਸਕਦਾ ਹੈ। ਇਹ ਅੱਜ ਦੇ ਮਹੀਨੇ ਦੇ ਵਿੱਚ ਸਾਨੂੰ ਪੰਜਵੇਂ ਪਾਤਸ਼ਾਹ ਸਮਝਾ ਰਹੇ ਨੇ। ਆਓ ਬੜੇ ਧਿਆਨ ਨਾਲ ਸਰਵਣ ਕਰੀਏ ਜੀ। ਪੋਖਿ ਤੁਖਾਰੁ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਪੋਖ, ਇੱਥੇ ਥੋੜ੍ਹਾ ਜਿਹਾ ਜਮਕ ਹੈ, ਭਾਵ ਕਿ ਰੁਕ ਕੇ ਫਿਰ ਅਗਲੀ ਗੱਲ ਕਰਨੀ ਹੈ, ਅਗਲੀ ਪੰਕਤੀ ਪੜ੍ਹਨੀ ਹੈ। ਪੋਖ ਕਹੀਏ ਪੋਹ ਦਾ ਮਹੀਨਾ, ਮਨੁੱਖਾ ਜਨਮ। ਮਹਾਰਾਜ ਕਹਿੰਦੇ ਪੋਹ ਦੇ ਮਹੀਨੇ ਵਿੱਚ ਤੁਖਾਰ ਨਾ ਵਿਆਪਈ। ਤੁਖਾਰ ਨਾਮ ਹੈ ਪਾਲੇ ਦਾ, ਕੱਕਰ ਦਾ, ਬਰਫ਼ ਦਾ। ਮਹਾਰਾਜ ਕਹਿੰਦੇ ਬਾਹਰਲੀ ਜਿਹੜੀ ਠੰਡ ਹੈ, ਬਾਹਰਲਾ ਜਿਹੜਾ ਕੱਕਰ ਹੈ, ਉਹਨਾਂ ਜਗਿਆਸੂਆਂ ਨੂੰ ਵਿਆਪਦਾ ਨਹੀਂ, ਉਹਨਾਂ ਜੀਵ ਇਸਤਰੀਆਂ ਨੂੰ ਠੰਡ ਨਹੀਂ ਲੱਗਦੀ, ਦੁੱਖ ਨਹੀਂ ਦਿੰਦੀ। ਮਹਾਰਾਜ ਕਿਹਨਾਂ ਨੂੰ ਕਹਿੰਦੇ? ਜਿਨ੍ਹਾਂ ਨੂੰ ਕੰਠ ਮਿਲਿਆ ਹਰ ਨਾਹੁ, ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਨਾਮ ਮਿਲਿਆ ਹੈ। ਕੰਠ ਭਾਵ ਕਿ ਗਲੇ ਦੇ ਵਿੱਚ ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਨੇ, ਜਿਨ੍ਹਾਂ ਦੇ ਗਲ ਦੇ ਨਾਲ ਵਾਹਿਗੁਰੂ ਆਣ ਮਿਲਿਆ ਹੈ, ਉਹ ਪਤੀ ਪਰਮੇਸ਼ਰ ਜਿਹੜੀਆਂ ਜੀਵ ਇਸਤਰੀਆਂ ਨੂੰ ਗਲੇ ਆਣ ਕੇ ਮਿਲਿਆ ਹੈ, ਜਿਹੜੀਆਂ ਜੀਵ ਇਸਤਰੀਆਂ ਉਸ ਵਾਹਿਗੁਰੂ ਦੇ ਗਲੇ ਮਿਲ ਗਈਆਂ ਹਨ, ਗਲਵੱਕੜੀ ਪਾ ਲਈ ਮਹਾਰਾਜ ਨੇ ਉਹਨਾਂ ਨੂੰ। ਫਿਰ ਉਹਨਾਂ ਮਹਾਂਪੁਰਖਾਂ ਨੂੰ ਜਿਹੜਾ ਵਿਕਾਰਾਂ ਦਾ ਪਾਲਾ ਹੈ ਉਹ ਵਿਆਪਦਾ ਨਹੀਂ। ਜਿਵੇਂ ਗਰਮੀ ਦੇ ਮੌਸਮ ਦੇ ਵਿੱਚ ਮਹਾਰਾਜ ਨੇ ਜਿਹੜੇ ਵਿਕਾਰ ਨੇ, ਦੁੱਖ ਨੇ, ਉਹਨਾਂ ਨੂੰ ਗਰਮੀ ਦੇ ਰਾਹੀਂ ਤਪਸ਼ ਦੇ ਨਾਮ ਦੇ ਕੇ ਸਮਝਾਇਆ ਸੀ ਵੀ ਇਹ ਗਰਮੀ ਬਾਹਰ ਦੀ ਵੀ ਹੈ ਤੇ ਇਹਨੂੰ ਜ਼ਿਆਦਾ ਕਿਤੇ ਭਿਆਨਕ ਜਿਹੜੀ ਗਰਮੀ ਹੈ ਉਹ ਤੇਰੇ ਅੰਦਰ ਹੈ, ਤਪਸ਼ ਅੰਦਰ ਹੈ।
ਵਿਕਾਰਾਂ ਦੀ ਤਪਸ਼ ਹੈ, ਵਿਕਾਰਾਂ ਦੀ ਗਰਮੀ ਹੈ, ਜਿਸ ਕਰਕੇ ਤੂੰ ਦੁੱਖ ਦੇ ਵਿੱਚ ਹੈ। ਇਸੇ ਤਰ੍ਹਾਂ ਸਰਦੀ ਦੇ ਵਿੱਚ ਮਹਾਰਾਜ ਇਸੇ ਚੀਜ਼ ਨੂੰ ਸਮਝਾ ਰਹੇ ਨੇ ਵੀ ਸਰਦੀ ਜਿਹੜੀ ਏ, ਇਹਦੇ ਵਿੱਚ ਵੀ ਪਾਣੀ ਜੰਮ ਜਾਂਦਾ, ਬਰਫ਼ ਜੰਮ ਜਾਂਦੀ ਕਈ ਦੇਸ਼ਾਂ ਦੇ ਵਿੱਚ, ਇਲਾਕਿਆਂ ਦੇ ਵਿੱਚ। ਕੱਕਰ ਪੈਣ ਕਰਕੇ, ਠੰਡ ਜ਼ਿਆਦਾ ਪੈਣ ਕਰਕੇ ਲੋਕੀ ਠਰੂ ਠਰੂ ਕਰਦੇ ਨੇ, ਆਲਸ ਮਹਿਸੂਸ ਹੁੰਦਾ ਹੈ, ਕੋਈ ਕੰਮ ਕਰਨ ਨੂੰ ਕਈਆਂ ਦਾ ਜੀਅ ਨਹੀਂ ਕਰਦਾ, ਹੱਥ ਹੀ ਲੁਕਾਈ ਜਾਣਗੇ ਕੱਪੜਿਆਂ ਦੇ ਵਿੱਚ ਵੀ ਕਿਤੇ ਠੰਡ ਨਾ ਲੱਗ ਜੇ। ਬੜਾ ਸਰੀਰ ਨੂੰ ਸੰਭਾਲਣਾ ਪੈਂਦਾ ਹੈ, ਨਹੀਂ ਤਾਂ ਬੰਦਾ ਬਿਮਾਰ ਹੋ ਜਾਏਗਾ, ਬਾਹਰ ਫਿਰੇਗਾ। ਤੇ ਇਸੇ ਤਰ੍ਹਾਂ ਜਿਹੜਾ ਕੱਕਰ ਹੈ, ਠੰਡ ਹੈ, ਇਹ ਮਨੁੱਖ ਵਾਸਤੇ ਦੁਖਦਾਈ ਹੈ। ਮਹਾਰਾਜ ਨੇ ਠੰਡ ਦਾ ਪ੍ਰਮਾਣ ਦੇ ਕੇ ਸਮਝਾਇਆ ਏ, ਜਿਵੇਂ ਬਾਹਰਲੀ ਜਿਹੜੀ ਠੰਡ ਹੈ ਇਹ ਸਰੀਰ ਵਾਸਤੇ ਦੁਖਦਾਈ ਏ, ਇਸੇ ਤਰ੍ਹਾਂ ਭਾਈ ਵਿਕਾਰਾਂ ਦੀ ਵੀ ਇੱਕ ਠੰਡ ਹੁੰਦੀ ਹੈ, ਕੱਕਰ ਹੁੰਦਾ ਏ, ਵਿਕਾਰਾਂ ਦਾ ਵੀ ਇੱਕ ਪਾਲਾ ਹੈ। ਬਾਹਰੋਂ ਪਾਲਾ ਲੱਗਦਾ ਸਰੀਰ ਨੂੰ ਤੇ ਮਨ ਨੂੰ ਵੀ ਵਿਕਾਰਾਂ ਦਾ ਪਾਲਾ ਲੱਗਦਾ ਹੈ। ਤੇ ਮਹਾਰਾਜ ਦੱਸਣਾ ਚਾਹੁੰਦੇ ਨੇ ਵੀ ਜਿਵੇਂ ਬਾਹਰ ਦਾ ਪਾਲਾ ਤੇ ਅੰਦਰ ਦਾ ਪਾਲਾ ਦੁਖਦਾਈ ਹੈ, ਪਰ ਜਿਹੜੇ ਨਾਮ ਜਪਦੇ ਨੇ, ਜਿਹੜੇ ਵਾਹਿਗੁਰੂ ਨਾਲ ਮਿਲੇ ਹੋਏ ਨੇ, ਉਹਨਾਂ ਨੂੰ ਨਾ ਤਾਂ ਬਾਹਰਲੀ ਜਿਹੜੀ ਠੰਡ ਹੈ ਉਹ ਕੁਝ ਆਖਦੀ ਏ, ਦੁਖਦਾਈ ਨਹੀਂ ਹੈ, ਤੇ ਨਾ ਹੀ ਅੰਦਰਲੇ ਜਿਹੜਾ ਵਿਕਾਰਾਂ ਦਾ ਪਾਲਾ ਏ ਉਹ ਉਹਨਾਂ ਨੂੰ ਦੁਖਦਾਈ ਹੈ। ਜਿਵੇਂ ਸਾਹਿਬਜ਼ਾਦਿਆਂ ਨੂੰ ਨਾਮ ਦੇ ਨਾਲ ਜੁੜੇ ਹੋਏ ਨੇ, ਨਾਮ ਉਹਨਾਂ ਦੇ ਹਿਰਦੇ ਵਿੱਚ ਵਸਿਆ ਹੋਇਆ ਹੈ, ਠੰਡੇ ਬੁਰਜ ਦੇ ਵਿੱਚ ਬੰਦ ਕਰ ਦਿੱਤਾ, ਪਰ ਫਿਰ ਵੀ ਦੁਖਦਾਈ ਨਹੀਂ, ਚੜ੍ਹਦੀ ਕਲਾ ਦੇ ਨਾਲ ਖੁਸ਼ੀ ਦੇ ਵਿੱਚ ਰਹਿੰਦੇ ਨੇ, ਜੈਕਾਰੇ ਲਾਉਂਦੇ ਨੇ, ਬਾਣੀ ਪੜ੍ਹਦੇ ਨੇ। ਇਸੇ ਤਰ੍ਹਾਂ ਅਨੇਕਾਂ ਮਹਾਂਪੁਰਖ ਜਿਹੜੇ ਠੰਡ ਦੀ ਪਰਵਾਹ ਨਹੀਂ ਕਰਦੇ, ਭਾਵੇਂ ਬਾਹਰਲੀ ਹੋਵੇ, ਉਹ ਭੱਜ ਭੱਜ ਕੇ ਸੇਵਾ ਕਰਦੇ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ, ਨਾਮ ਜਪਦੇ ਨੇ, ਸਵੇਰੇ ਉੱਠ ਕੇ ਇਸ਼ਨਾਨ ਕਰਦੇ ਨੇ। ਇਸੇ ਤਰ੍ਹਾਂ ਹੀ ਅੰਦਰਲੀ ਵੀ ਠੰਡ ਜਿਹੜੀ ਵਿਕਾਰਾਂ ਦੀ, ਉਹ ਤੋਂ ਵੀ ਬਚੇ ਹੋਏ ਨੇ। ਕਿਵੇਂ ਬਚੇ ਹੋਏ ਨੇ? ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਾਨੂੰ ਦੱਸ ਰਹੇ ਨੇ, ਬੜੇ ਧਿਆਨ ਨਾਲ ਸਰਵਣ ਕਰਨਾ ਹੈ। ਪੋਖਿ ਤੁਖਾਰੁ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਹਾਰਾਜ ਕਹਿੰਦੇ ਪੋਖ, ਪੋਖ ਨਾਮ ਹੈ ਪੋਹ ਦਾ ਮਹੀਨਾ, ਪੋਹ ਦਾ ਮਹੀਨਾ ਭਾਵ ਕਿ ਮਨੁੱਖਾ ਜਨਮ। ਕਹਿੰਦੇ ਜਿਵੇਂ ਬਾਹਰਲਾ ਜਿਹੜਾ ਕੱਕਰ ਹੈ, ਪੋਖਿ ਤੁਖਾਰੁ ਨਾ ਵਿਆਪਈ, ਭਾਈ ਉਹਨਾਂ ਨੂੰ ਬਾਹਰਲਾ ਪਾਲਾ ਹੋਵੇ, ਕੱਕਰ ਹੋਵੇ, ਚਾਹੇ ਅੰਦਰਲਾ ਹੋਵੇ, ਉਹ ਵਿਆਪਦਾ ਨਹੀਂ। ਮਹਾਰਾਜ ਕਿਹਨਾਂ ਨੂੰ? ਜਿਹੜੀਆਂ ਜੀਵ ਇਸਤਰੀਆਂ ਨੂੰ ਪਤੀ ਪ੍ਰਭੂ ਜਿਹੜਾ ਵਾਹਿਗੁਰੂ ਹੈ, ਉਹਨਾਂ ਦਾ ਖਸਮ ਹੈ, ਉਹ ਗਲੇ ਨਾਲ ਮਿਲਿਆ ਹੈ, ਉਹਨਾਂ ਦਾ ਭਾਈ ਸਾਰਾ ਪਾਲਾ ਖਤਮ ਹੋ ਗਿਆ, ਠੰਡ ਖਤਮ ਹੋ ਗਈ ਹੈ। ਜਾਂ ਕਹਿ ਲਓ ਵੀ ਜਿਨ੍ਹਾਂ ਨੂੰ ਗਲੇ ਦੇ ਵਿੱਚ ਨਾਮ ਮਿਲਿਆ ਹੈ ਵਾਹਿਗੁਰੂ ਦਾ, ਜਿਹੜੇ ਹਰ ਵੇਲੇ ਉਹਦਾ ਨਾਮ ਜਪਦੇ ਨੇ, ਨਾ ਤਾਂ ਉਹਨਾਂ ਨੂੰ ਬਾਹਰਲੀ ਠੰਡ ਕੁਝ ਆਖਦੀ ਏ ਤੇ ਨਾ ਅੰਦਰਲੇ ਵਿਕਾਰਾਂ ਦੀ ਠੰਡ ਕੁਝ ਆਖਦੀ ਏ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੁ। ਮਹਾਰਾਜ ਕਹਿੰਦੇ ਵੀ ਇਹਦਾ ਵੱਡਾ ਕਾਰਨ ਇਹ ਵੀ ਹੈ ਵੀ ਜਿਹੜਾ ਉਹਨਾਂ ਦਾ ਮਨ ਏ, ਉਹ ਮਨ ਵਾਹਿਗੁਰੂ ਦੇ ਚਰਨਾਂ ਕਮਲਾਂ ਦੇ ਨਾਲ ਵਿੰਨ੍ਹਿਆ ਹੋਇਆ ਹੈ, ਭਾਵ ਕਿ ਬੱਝਾ ਹੋਇਆ ਹੈ, ਜਿਸ ਕਰਕੇ ਉਹਨਾਂ ਦੇ ਅੰਦਰ ਇੰਨਾ ਉਤਸ਼ਾਹ ਲੱਗਾ ਹੈ, ਇੰਨਾ ਖੇੜਾ ਹੈ, ਖੁਸ਼ੀ ਹੈ ਕਿ ਭਾਈ ਉਹ ਵਾਹਿਗੁਰੂ ਦੇ ਦਰਸ਼ਨਾਂ ਦੀ ਤਾਂਘ ਕਰਦੇ ਰਹਿੰਦੇ ਨੇ ਹਰ ਵੇਲੇ। ਉਹਨਾਂ ਨੂੰ ਪ੍ਰਭੂ ਨੂੰ ਮਿਲਣ ਦਾ ਚਾਅ ਲੱਗਾ ਰਹਿੰਦਾ ਹੈ। ਇਸ ਕਰਕੇ ਠੰਡਾਂ ਠੁੰਡਾਂ ਕੁਝ ਵੀ ਨਹੀਂ ਇਹਨਾਂ ਨੂੰ ਆਖਦੀਆਂ। ਉਹ ਆਪਣੇ ਨਿੱਤ ਦੇ ਨੇਮ ਦੇ ਵਿੱਚ ਪੂਰੇ ਨੇ, ਪੱਕੇ ਨੇ। ਉਹ ਹਰ ਵੇਲੇ ਹੀ ਗੁਰੂ ਦੇ ਹੁਕਮ ਦੇ ਵਿੱਚ ਖੜੇ ਰਹਿੰਦੇ ਨੇ। ਓਟ ਗੋਬਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾਹੁ। ਓਟ ਗੋਬਿੰਦ ਗੋਪਾਲ ਰਾਏ, ਉਹਨਾਂ ਨੂੰ ਸਿਰਫ ਭਾਈ ਇੱਕ ਵਾਹਿਗੁਰੂ ਦੀ ਓਟ ਹੁੰਦੀ ਹੈ। ਗੋਬਿੰਦ ਭਾਵ ਕਿ ਗੋ ਨਾਮ ਹੈ ਧਰਤੀ ਦਾ, ਧਰਤੀ ਦੀ ਰੱਖਿਆ ਕਰਨ ਵਾਲਾ ਵਾਹਿਗੁਰੂ ਜਿਹੜਾ ਹੈ, ਧਰਤੀ ਦੀ ਪਾਲਣਾ ਕਰਨ ਵਾਲਾ ਜਿਹੜਾ ਵਾਹਿਗੁਰੂ ਹੈ, ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ ਜਿਹੜਾ ਮਾਲਕ ਪ੍ਰਕਾਸ਼ ਰੂਪ ਵਾਹਿਗੁਰੂ ਹੈ, ਰਾਜਾ ਰੂਪ ਵਾਹਿਗੁਰੂ ਜਿਹੜਾ ਹੈ, ਮਹਾਰਾਜ ਕਹਿੰਦੇ ਸਿਰਫ ਉਹਨਾਂ ਨੂੰ ਉਹਦਾ ਆਸਰਾ ਹੁੰਦਾ ਏ। ਇਸ ਕਰਕੇ ਜਿਨ੍ਹਾਂ ਨੂੰ ਇੱਕ ਦਾ ਆਸਰਾ ਹੋਵੇ ਉਹਨਾਂ ਨੂੰ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਚਿੰਤਾ ਵਿਆਪਦੀ ਨਹੀਂ, ਕਿਸੇ ਤਰ੍ਹਾਂ ਦੀ ਚਿੰਤਾ ਰੂਪ ਜਿਹੜੀ ਠੰਡ ਹੈ ਉਹ ਸਤਾਉਂਦੀ ਨਹੀਂ। ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਇਹੋ ਜਿਹੇ ਜਿਹੜੇ ਗੁਰਮੁਖ ਪਿਆਰੇ ਨੇ ਉਹ ਫਿਰ ਹੋਰ ਗੁਰਮੁਖਾਂ ਦੀ ਸੰਗਤ ਦੇ ਵਿੱਚ ਮਹਾਂਪੁਰਖਾਂ ਸਾਧੂ ਮਹਾਤਮਾ ਨਾਲ ਮਿਲ ਕੇ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਨੇ, ਜਿਹਦੇ ਕਰਕੇ ਮਾਇਆ ਜਿਹੜੀ ਏ ਇਹ ਭਾਈ ਉਹਨਾਂ ਨੂੰ ਗਰਾਸ ਨਹੀਂ ਸਕਦੀ, ਮਾਇਆ ਦਾ ਉਹਨਾਂ 'ਤੇ ਪ੍ਰਭਾਵ ਨਹੀਂ ਪੈ ਸਕਦਾ ਤੇ ਨਾ ਹੀ ਪੈਂਦਾ ਹੈ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਫਿਰ ਭਾਈ ਵੱਡੀ ਬਰਕਤ ਇਹ ਹੈ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਦੀ ਵੀ ਉਸ ਵਾਹਿਗੁਰੂ ਦੇ ਆਨੰਦ ਨੂੰ ਪ੍ਰਾਪਤ ਹੋ ਜਾਂਦੇ ਨੇ। ਉਹਨਾਂ ਨੂੰ ਫਿਰ ਭਾਈ ਇਹੋ ਜਿਹਾ ਆਨੰਦ ਪ੍ਰਾਪਤ ਹੁੰਦਾ ਹੈ, ਇਹੋ ਜਿਹਾ ਆਨੰਦ ਵਿੱਚ ਡੁੱਬ ਜਾਂਦੇ ਨੇ, ਇਹੋ ਜਿਹੇ ਆਨੰਦ ਵਿੱਚ ਲੀਨ ਹੋ ਜਾਂਦੇ ਨੇ ਵੀ ਜਿਸ ਵਾਹਿਗੁਰੂ ਤੋਂ, ਜਿਸ ਬ੍ਰਹਮ ਤੋਂ ਵੱਖਰੇ ਹੋਏ ਸਨ, ਉਹਦੇ ਵਿੱਚ ਹੀ ਫਿਰ ਦਬਾ ਕੇ, ਉਹਦੇ ਵਿੱਚ ਹੀ ਜਾ ਕੇ ਫਿਰ ਮਿਲ ਜਾਂਦੇ ਨੇ। ਜਿਵੇਂ ਜਿਉਂ ਜਲ ਮਹਿ ਜਲ ਆਏ ਖਟਾਨਾ, ਤੇ ਉਹ ਜੋਤੀ ਸੰਗ ਜੋਤ ਸਮਾਨਾ। ਕਹਿਣ ਦਾ ਭਾਵ ਕਿ ਜਿੱਥੋਂ ਜਿਸ ਜੋਤ ਦੇ ਵਿੱਚੋਂ ਅਲੱਗ ਹੋ ਕੇ ਸਰੀਰ ਵਿੱਚ ਆ ਕਰਕੇ ਇਸ ਮਾਤਲੋਕ ਤੇ ਆਏ ਸਨ, ਨਾਮ ਨੂੰ ਜਪ ਕਰਕੇ ਮਹਾਤਮਾ ਸਾਧੂਆਂ ਦੀ ਸੰਗਤ ਦੇ ਵਿੱਚ ਰਹਿ ਕੇ ਪ੍ਰਭੂ ਦੇ ਗੁਣਾਂ ਨੂੰ ਗਾ ਕਰਕੇ ਫਿਰ ਉਸ ਵਾਹਿਗੁਰੂ ਦੇ ਵਿੱਚ ਹੀ ਲੀਨ ਹੋ ਜਾਂਦੇ ਨੇ। ਤੇ ਫਿਰ ਉਹ ਵਾਹਿਗੁਰੂ ਵੀ ਘੱਟ ਨਹੀਂ, ਉਹ ਵੀ ਫਿਰ ਇਸ ਪ੍ਰੇਮ ਦੇ ਬਦਲੇ ਪ੍ਰੇਮ ਦਿੰਦਾ ਏ ਤੇ ਐਸਾ ਪ੍ਰੇਮ ਦਿੰਦਾ ਹੈ, ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜਿਆਹੁ। ਫਿਰ ਉਹ ਜਿਹੜੀ ਜਗਿਆਸੂ ਇਸਤਰੀ ਹੈ, ਗੁਰਮੁਖ ਪਿਆਰਾ ਹੈ, ਉਹਦੇ ਮਨ ਰੂਪੀ ਹੱਥ ਨੂੰ ਪਾਰ ਬ੍ਰਹਮ ਭਾਵ ਕਿ ਪਾਰ ਉਰਾਰ ਤੋਂ ਰਹਿਤ ਵਿਆਪਕ ਸਰੂਪ ਪਰਮੇਸ਼ਰ ਨੇ ਉਹਦਾ ਹੱਥ ਫੜ ਲਿਆ ਹੈ ਤੇ ਘੁੱਟ ਕੇ ਫੜ ਕੇ ਆਪਣੇ ਗਲੇ ਨਾਲ ਲਾ ਲਿਆ ਹੈ, ਹਿਰਦੇ ਨਾਲ ਲਾ ਲਿਆ ਹੈ, ਗਲਵੱਕੜੀ ਵਿੱਚ ਲੈ ਲਿਆ ਹੈ, ਜਿਸ ਕਰਕੇ ਫਿਰ ਉਹ ਪਰਮਾਤਮਾ ਤੋਂ ਵਿਛੜਦੀ ਨਹੀਂ। ਉਹ ਮਹਾਂਪੁਰਖ ਫਿਰ ਪਰਮਾਤਮਾ ਤੋਂ ਵੱਖਰੇ ਨਹੀਂ ਹੁੰਦੇ। ਜਿਹਨੂੰ ਪਰਮਾਤਮਾ ਆਪ ਹੀ ਮਿਲਾ ਲਵੇ ਫਿਰ ਉਹ ਕਦੇ ਵਿਛੜ ਨਹੀਂ ਸਕਦਾ। ਬਾਹਰ ਜਾਓ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਇਹੋ ਜਿਹੇ ਭਾਈ ਜਿਹੜਾ ਪਰਮੇਸ਼ਰ ਹੈ, ਜਿਹੜਾ ਮਾਤਾ ਦੇ ਗਰਭ ਦਾ ਸੱਜਣ ਹੈ, ਪਰਲੋਕ ਦਾ ਸਹਾਇਕ ਮਿੱਤਰ ਹੈ, ਅਗਮ ਭਾਵ ਕਿ ਮਨ ਬਾਣੀ ਦੀ ਅਗਮਤਾ ਤੋਂ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰਾਂ ਹੈ। ਮਹਾਰਾਜ ਕਹਿੰਦੇ ਉਹਦੇ ਗੁਣਾਂ ਦਾ ਅੰਤ ਨਹੀਂ ਕੀਤਾ ਜਾ ਸਕਦਾ। ਜਿਹਦੇ ਗੁਣਾਂ ਦਾ ਕੋਈ ਅੰਤ ਹੀ ਨਹੀਂ, ਕੋਈ ਕਥਨ ਹੀ ਨਹੀਂ, ਇਹੋ ਜਿਹੇ ਵਾਹਿਗੁਰੂ ਕੋਲੋਂ ਲੱਖ ਵਾਰੀ ਬਲਿਹਾਰ ਜਾਈਏ, ਲੱਖਾਂ ਵਾਰੀ ਕੁਰਬਾਨ ਜਾਈਏ। ਸਰਮ ਪਈ ਨਾਰਾਇਣੈ, ਨਾਨਕ ਦਰ ਪਈਆਹੁ। ਜਿਹੜੇ ਫਿਰ ਉਹ ਐਸੇ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਪੈਂਦੇ ਨੇ, ਜਿਹੜਾ ਵਿਦਿਆ ਦੀ ਪਹੁੰਚ ਤੋਂ ਪਰੇ ਹੈ, ਮਨੁੱਖ ਦੀ ਸੋਚ ਬੁੱਧੀ ਤੋਂ ਪਰੇ ਦੀ ਗੱਲ ਹੈ, ਕੋਈ ਵੀ ਉਹਨੂੰ ਪਕੜ ਨਹੀਂ ਸਕਦਾ। ਇਹੋ ਜਿਹੜਾ ਨਾਰਾਇਣ ਸਰੂਪ ਵਾਹਿਗੁਰੂ ਹੈ, ਉਹਦੀ ਸ਼ਰਨ ਵਿੱਚ ਪੈਣ ਕਰਕੇ ਜਦੋਂ ਕੋਈ ਆਉਂਦਾ ਹੈ, ਸਾਰੇ ਆਸਰਿਆਂ ਨੂੰ ਛੱਡ ਕੇ ਇੱਕ ਦਾ ਆਸਰਾ ਤੱਕਦਾ ਹੈ, ਉਹ ਫਿਰ ਜਿਹੜਾ ਵਾਹਿਗੁਰੂ ਹੈ ਸ਼ਰਨ ਵਿੱਚ ਪਿਆ ਹੋਇਆਂ ਦੀ ਲਾਜ ਰੱਖਦਾ ਹੈ, ਉਹਨਾਂ ਦੀ ਇੱਜ਼ਤ ਰੱਖਦਾ ਹੈ, ਉਹਨਾਂ ਨੂੰ ਆਪਣੇ ਸਰੂਪ ਦੇ ਵਿੱਚ ਅਭੇਦ ਕਰ ਲੈਂਦਾ ਹੈ। ਜਿਵੇਂ ਦਸਵੇਂ ਪਾਤਸ਼ਾਹ ਆਖਦੇ ਨੇ, ਸਗਲ ਦਵਾਰ ਕਉ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਂਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ, ਮੈਂ ਸਾਰੇ ਆਸਰੇ ਛੱਡ ਕੇ ਤੁਹਾਡੇ ਚਰਨਾਂ ਦੇ ਵਿੱਚ ਆ ਗਿਆ। ਫਿਰ ਉਹ ਚਰਨਾਂ ਵਿੱਚ ਆਇਆ ਹੋਇਆਂ ਦੀ ਹਮੇਸ਼ਾ ਹੀ ਲਾਜ ਰੱਖਦਾ ਆਇਆ ਹੈ। ਅੱਗੇ ਮਹਾਰਾਜ ਅਖੀਰਲੀ ਪੰਕਤੀ ਵਿੱਚ ਸਮਝਾ ਰਹੇ ਨੇ ਵੀ ਪੋਹ ਦਾ ਮਹੀਨਾ ਕਿੰਨਾਂ ਵਾਸਤੇ ਸੁਖਦਾਈ ਹੈ, ਸਾਰੇ ਸੁੱਖ ਕਿੰਨਾਂ ਨੂੰ ਮਿਲਦੇ ਨੇ। ਮਹਾਰਾਜ ਆਖਦੇ ਨੇ, ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਭਾਈਓ, ਪੋਹ ਦਾ ਮਹੀਨਾ ਭਾਵ ਕਿ ਮਨੁੱਖਾ ਜਨਮ ਉਹਨਾਂ ਵਾਸਤੇ ਸੁਹੰਦਾ ਹੈ, ਸੁੱਖਾਂ ਭਰਿਆ ਹੈ, ਸਾਰੇ ਸੁੱਖ ਉਹਨਾਂ ਦੇ ਕੋਲ ਨੇ ਜਿਨ੍ਹਾਂ ਨੂੰ ਉਹ ਵਾਹਿਗੁਰੂ ਬਖਸ਼ ਦੇਵੇ, ਜਿਨ੍ਹਾਂ ਦੇ ਮਾਲਕ ਵਾਹਿਗੁਰੂ ਮਿਹਰ ਕਰ ਦੇਵੇ, ਜਿਨ੍ਹਾਂ ਦੇ ਉੱਤੇ ਉਹਦੀ ਕਿਰਪਾ ਹੋ ਜਾਵੇ, ਜਿਹੜੇ ਉਹਨੂੰ ਚੰਗੇ ਲੱਗ ਜਾਣ, ਜਿਨ੍ਹਾਂ ਦੀ ਭਗਤੀ ਨੂੰ ਪ੍ਰਵਾਨ ਕਰ ਲਵੇ, ਜਿਨ੍ਹਾਂ ਦੇ ਔਗਣ ਨਾਸ ਕਰਕੇ ਕੋਈ ਗੁਣ ਨਾ ਚਿਤਾਰੇ ਤੇ ਆਪਣੀ ਦਾਰੇ ਦੀ ਲਾਜ ਰੱਖ ਲਵੇ, ਉਹਨਾਂ ਨੂੰ ਵਾਹਿਗੁਰੂ ਮਾਲਕ ਬਖਸ਼ ਕੇ ਆਪਣਾ ਨਾਮ ਦਿੰਦਾ ਹੈ। ਤੇ ਨਾਮ ਦੇ ਨਾਲ ਉਹਨਾਂ ਦੇ ਸਾਰੇ ਜਿੰਨੇ ਵੀ ਦੁਨੀਆ ਦੇ ਸੁੱਖ ਨੇ ਉਹ ਝੋਲੀ ਵਿੱਚ ਪੈ ਜਾਂਦੇ ਨੇ।
ਇਸ ਕਰਕੇ ਪਾਵਨ ਉਪਦੇਸ਼ ਮਹਾਰਾਜ ਨੇ ਇਹ ਬਖਸ਼ਿਆ ਹੈ ਕਿ ਭਾਈ ਨਾਮ ਜਪੋ। ਨਾਮ ਜਪਣ ਦੇ ਨਾਲ ਬਾਹਰਲੀ ਤੇ ਅੰਦਰਲੀ ਠੰਡ ਜਿਹੜੀ ਵਿਕਾਰਾਂ ਦੀ ਠੰਡ ਹੈ, ਭਾਵੇਂ ਬਾਹਰਲੀ ਠੰਡ ਹੈ, ਇਹ ਨਾਮ ਜਪਣ ਦੇ ਨਾਲ ਲੱਗਦੀ ਨਹੀਂ, ਮਾਇਆ ਪ੍ਰਭਾਵ ਨਹੀਂ ਪਾਉਂਦੀ। ਗੁਰਮੁਖਾਂ ਸਾਧੂ ਮਹਾਤਮਾ ਦੀ ਸੰਗਤ ਵਿੱਚ ਜਾ ਕੇ ਨਾਮ ਜਪਿਆ ਕਰੋ, ਪ੍ਰਭੂ ਦੇ ਗੁਣਾਂ ਨੂੰ ਗਾਇਆ ਕਰੋ, ਪ੍ਰਭੂ ਦੇ ਗੁਣਾਂ ਨੂੰ ਗਾਇਆ ਕਰੋ। ਤੇ ਜਿਹੜੇ ਨਾਮ ਜਪਦੇ ਨੇ ਫਿਰ ਵਾਹਿਗੁਰੂ ਉਹਨਾਂ ਨੂੰ ਬਖਸ਼ ਦਿੰਦਾ ਹੈ ਤੇ ਬਖਸ਼ੇ ਹੋਇਆਂ ਦੇ ਸਾਰੇ ਸੁੱਖ ਜਿਹੜੇ ਨੇ ਝੋਲੀ ਵਿੱਚ ਪਾ ਦਿੰਦਾ ਹੈ ਮਾਲਕ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਮਹਾਰਾਜ ਬਖਸ਼ਣ, ਅਗਾਂਹ ਵਾਸਤੇ ਚੇਤਾ ਸੁਧਾਰ ਬਖਸ਼ਣ। ਇਸ ਪੋਹ ਦੇ ਮਹੀਨੇ ਦੇ ਵਿੱਚ ਬੜੀਆਂ ਸ਼ਹੀਦੀਆਂ ਹੋਈਆਂ ਨੇ। ਵੱਧ ਤੋਂ ਵੱਧ ਨਾਮ ਜਪੋ, ਬਾਣੀ ਪੜ੍ਹੋ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਉਸ ਇਤਿਹਾਸ ਨੂੰ ਯਾਦ ਕਰੋ। ਇਤਿਹਾਸ ਤੋਂ ਪ੍ਰੇਰਨਾ ਲੈ ਕਰਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਕੇ ਸਿੰਘ ਤੇ ਸਿੰਘਣੀਆਂ ਬੱਚੇ ਬੱਚੀਆਂ ਬਣੋ ਤੇ ਨਾਮਾਂ ਦੇ ਨਾਲ ਸਿੰਘ ਤੇ ਕੌਰ ਲਾਓ। ਆਓ ਅਖੀਰਲੀ ਪੰਕਤੀ ਪੜ੍ਹ ਕੇ ਸਮਾਪਤੀ ਕਰੀਏ ਜੀ। ਸਰਮ ਪਈ ਨਾਰਾਇਣੈ ਨਾਨਕ ਦਰ ਪਈਆਹੁ, ਪੋਖਿ ਸੁਹੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।